22 ਲੀਟਰ ਆਪਣੇ ਘਰੋਂ ਮਣਾ ਕੇ ਦਵਾਂਗੇ।
ਮਣਾ ਦੇਣਾ।
ਇੱਕ ਬਾਈ ਇਹ ਰਾਤ ਵੀ ਚੋ ਕੇ ਲਿਆਂਦੀ ਆ, ਕੋਈ ਬਾਜ਼ਾਰ ਨਹੀਂ ਛੱਡੀ।
ਬਾਜ਼ਾਰ ਨਹੀਂ ਛੱਡਿਆ।
ਬਾਜ਼ਾਰ ਨਹੀਂ ਛੱਡੀ।
ਲੋਹਾ ਤੋਲਦੇ ਹਾਂ। ਪਿੰਡ ਕਿਹੜਾ ਬਾਈ ਓਏ? ਹੈ ਕਵਾੜ ਬਾਲੇ ਹੈ ਕਵਾੜ ਗਿਆ, ਬੜਾ ਗੰਦਾ ਪਿੰਡ ਹੈ। ਸੰਘੇੜਾ ਪਿੰਡ ਦਾ ਸੰਘੇੜਾ ਜਾ।
ਧਨੌਲੇ ਪਹੁੰਚੇ ਹੋਏ ਸੀ, ਜਿਹੜੀ 27 ਤਰੀਕ ਨੂੰ ਮੰਡੀ ਲੱਗਦੀ ਆ। ਹਰ ਮਹੀਨੇ ਦੋ ਮੰਡੀਆਂ ਲੱਗਦੀਆਂ, ਇੱਕ 11 ਨੂੰ ਲੱਗਦੀ, ਇੱਕ 27 ਨੂੰ। 27 ਵਾਲੀ ਮੰਡੀ ਤੇ ਥੋੜ੍ਹਾ ਮਾਲ ਘੱਟ ਹੁੰਦਾ ਕਿਉਂਕਿ ਲੋਕਲ ਆ ਜਾਂਦੀ ਆ, ਟੁੱਟਵੇਂ ਜਿਹੇ ਪਸ਼ੂ ਹੁੰਦੇ ਆ, ਕੋਈ ਗਾਵਾਂ, ਤੋਕੜਾਂ, ਮੱਝਾਂ ਹਨਾ, ਸਸਤੀਆਂ ਜਮਾਂ। ਤੇ ਬਾਕੀ ਵੱਡੀ ਮੰਡੀ ਹੁੰਦੀ ਆ 11 ਵਾਲੀ, ਉਹ ਤੇ ਜਿਹੋ ਜਿਹਾ ਮਰਜ਼ੀ ਤੁਸੀਂ ਪਸ਼ੂ ਲੈ ਲਓ, 25 ਲੱਖ ਦਾ, 20 ਲੱਖ ਦਾ, 5 ਲੱਖ ਦਾ, ਉਹ ਸਾਰੇ ਮਿਲ ਜਾਂਦੇ ਆ। ਤੇ ਆਜੋ ਫਿਰ ਆਪਾਂ ਅੱਜ ਦੇ ਤੁਹਾਨੂੰ ਜਿਹੜੇ ਰੇਟ ਨੇ ਦਿਖਾਉਣੇ ਆ, ਕੀ ਰਹਿੰਦੇ ਆ, ਛੋਟੀ ਮੰਡੀ ਆ ਤੇ ਪੂਰੀ ਜਾਣਕਾਰੀ ਦਵਾਉਣੇ ਆ ਮੰਡੀ ਚੱਲ ਕੇ। ਲੈ ਮਿੱਤਰੋ ਨਾ ਬਾਈ ਕੋਲੇ ਨਾ ਝੋਟੀ ਕੱਚੀ ਆ, ਕੁਛ ਕੁ ਦਿਨਾਂ ਦੀ, ਤੋਰ ਕੇ ਦਿਖਾਉਣੇ ਆ ਤੇ ਫੇਰ ਬਾਈ ਨਾਲ ਗੱਲਬਾਤ ਕਰਾਂ। ਇੱਕ ਵਾਰੀ ਤੁਰਦੀ ਚੈੱਕ ਕਰੋ, ਅਡਰ ਜਿਹੜਾ ਬਣਾਉਂਦੀ ਆਉਂਦੀ ਆ ਤੇ ਪੂਰੀ ਤਿਆਰ ਹੁੰਦੀ ਆਉਂਦੀ ਝੋਟੀ ਜਮਾਂ, ਥੋੜੇ ਟਾਈਮ ਦੀ ਕੱਚੀ ਆ, ਪਤਲੀ ਚਮੜੀ ਦੀ ਆ ਤੇ ਝੋਟੀ ਵਧੀਆ ਸੋਹਣੀ ਸੁਨੱਖੀ ਹੈ ਨਾ। ਤੇ ਬਾਕੀ ਆਪਾਂ ਬਾਈ ਤੋਂ ਡਿਟੇਲ ਲੈ ਕੇ ਦਿੰਨੇ ਆ ਤੇ ਪੂਰੀ ਗੱਲਬਾਤ ਜਿਹੜੀ ਬਾਈ ਨਾਲ ਕਰਾਂਗੇ ਤੇ ਕਿੰਨਾ ਕੁ ਰੇਟ ਕਰਦਾ, ਕਿੰਨਾ ਕੁ ਦੁੱਧ ਕੱਢੂਗੀ, ਹਜੇ ਅਡਰ ਜਿਹੜਾ ਖੋਲਣਾ ਸਟਾਰਟ ਕਰਿਆ, ਕਿੰਨੇ ਕੁ ਟਾਈਮ ਦੀ ਕੱਚੀ ਆ, ਕੀ ਗੱਲਬਾਤ ਆ, ਬਾਈ ਨਾਲ ਸਾਰੀ ਡਿਟੇਲ ਚ ਪ੍ਰੋਪਰ ਗੱਲ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਨਾਮ ਦੱਸੋ ਪਹਿਲਾਂ ਤਾਂ।
ਨਾਮ ਆਪਣਾ ਬੱਗਾ ਜੀ।
ਬੱਗਾ?
ਹਾਂ ਜੀ।
ਬੱਗੇ ਪਿੰਡ ਬਾਈ?
ਪਿੰਡ ਆਪਣਾ ਉੱਪਲ ਖੇੜੀ ਹੈ ਜੀ, ਜ਼ਿਲ੍ਹਾ ਆਪਣਾ ਮਲੇਰਕੋਟਲਾ।
ਉੱਪਲ ਖੇੜੀ, ਜ਼ਿਲ੍ਹਾ ਮਲੇਰਕੋਟਲਾ।
ਜ਼ਿਲ੍ਹਾ ਮਲੇਰਕੋਟਲਾ ਜੀ।
ਠੀਕ ਆ। ਤੇ ਬੱਗੇ ਜੇ ਆਪਾਂ ਝੋਟੀ ਦੀ ਗੱਲ ਕਰ ਲਈਏ ਬਾਈ, ਕਿੰਨਵੇਂ ਸੂਏ ਸੂ ਇਸ ਵਾਰ?
ਇਹ ਦੂਜੇ ਸੂੰਦੀ ਹੈ ਜੀ।
ਦੂਜੇ ਸੂ, ਵਪਾਰ ਦਾ ਕੰਮ ਆ ਕਰਦੀ?
ਨਾ, ਵਪਾਰ ਦਾ ਕੰਮ ਹੈ।
ਵਪਾਰ ਦਾ। ਠੀਕ ਆ।
ਵਪਾਰ ਦਾ ਕੰਮ।
ਤੇ ਕਿੰਨੇ ਕੁ ਟਾਈਮ ਦੀ ਕੱਚੀ ਆ ਬੱਗੇ?
ਇਹ 10 ਤਰੀਕ ਨੂੰ ਦਿਨ ਪੂਰੇ ਆ ਜੀ ਇਹਦੇ।
ਆਹ ਜਿਹੜੀ 10 ਤਰੀਕ ਮੰਨ ਲਾ ਅਪ੍ਰੈਲ ਆਊਗੀ।
ਹਾਂ, ਜਿਹੜੀ ਹਾਂ ਜੀ।
ਠੀਕ ਆ, ਮੰਨ ਕੇ ਹਾਂ, ਕਈ 15 ਦਿਨਾਂ ਦੇ ਲਾ ਲਾ।
ਚਾਰ ਦਿਨ ਉੱਪਰ ਵੀ ਲੈ ਜੂ ਜੀ। ਹਾਂ, ਹਾਂ ਜੀ।
15 ਕੁ ਦਿਨਾਂ ਦੀ ਕੱਚੀ ਆ। ਠੀਕ ਆ। ਤੇ ਬਈ ਬੱਗੇ, ਦੁੱਧ ਪਿਛਲੀ ਵਾਰ ਕਿੰਨਾ ਕੁ ਪਾਇਆ ਸੀ?
ਦੁੱਧ ਇਹਦਾ ਜੀ ਪਿਛਲੀ ਵਾਰੀ ਪਲੂਣ ਨੇ ਕੱਢਿਆ ਨੇ 13-14 ਕਿਲੋ।
ਮਾਲਕਾਂ ਨੇ ਦੱਸਿਆ ਹੋਊਗਾ। ਦੂਜੇ ਸੂਏ ਸੂ।
ਹਾਂ, ਦੂਜੇ ਸੂੰਦੀ ਹੁਣ, ਦੂਜੇ ਦੇਖੋ ਕਿੰਨਾ।
ਕੀ ਉਮੀਦ ਹੈਗੀ ਆਪਾਂ ਨੂੰ, ਤੂੰ ਕੀ ਉਮੀਦ ਮੰਨ ਕੇ ਲਈ ਵੀ ਕਿੰਨਾ ਕੁ ਦੁੱਧ ਕੱਢੂਗੀ?
17-18 ਕਿਲੋ ਦੀ ਉਮੀਦ ਮੰਨ ਕੇ ਲਈ ਹਾਂ।
ਹੈਗੀ ਆ। ਲੈ ਮਿੱਤਰੋ, 17-18 ਦੀ ਬਾਈ ਕਹਿੰਦਾ ਉਮੀਦ ਮੰਨ ਕੇ ਲਈ ਆ। ਪਹਿਲੇ ਸੂਏ ਵੀ ਚੰਗਾ ਦੁੱਧ ਕੱਢਿਆ, ਦੂਜੇ ਸੂਏ ਇਸ ਵਾਰ ਸੂਣਾ ਇਹਨੇ।
ਹਾਂ ਜੀ।
ਤੇ ਬਾਕੀ ਬਾਈ ਤਿਆਰੀ ਤੁਰੀ ਕਰੀ ਜਾਂਦੇ, ਲੈ ਕੇ ਪਹੁੰਚੇ ਸੀਗੇ। ਤੇ ਬੱਗੇ ਰੇਟ ਦੀ ਗੱਲ ਆਂਦੀ ਆ ਬਾਈ, ਜਾਇਜ਼ ਜਿਹਾ ਰੇਟ ਕੀ ਕਰਿਆ?
ਜਾਇਜ਼ ਮੁੱਲ ਤਾਂ 81 ਕਰਿਆ ਜੀ।
ਮਾਣ ਤਾਣ ਕਿੰਨਾ ਕਰੇਗਾ?
ਬਸ ਮਾਣ ਤਾਣ ਕਰ ਦਾਂਗੇ ਜੀ ਵਿੱਚ।
ਡੇਢ ਡੂਢ ਦੀ ਹੋ ਜੂ?
ਨਹੀਂ ਹੋਣੀ ਜੀ।
ਹੋਣੀ ਨਹੀਂ, ਮਹਿੰਗਾਈ ਵਾਲੀ ਹਨਾ।
ਹਾਂ ਜੀ।
ਤੇ ਕੀ ਐਸਟੀਮੇਟ ਆ ਮੰਨ ਲਾ ਆਪਣਾ, ਵੀ ਇੱਥੋਂ ਤੱਕ ਆਪਾਂ ਦੇ ਕੇ ਜਾਵਾਂਗੇ?
ਬਸ 70 ਦੀ ਝੋਟੀ ਦੇ ਜਾਂਗੇ ਜੀ।
1,70 ਦੀ ਬਾਈ ਕਹਿੰਦਾ ਝੋਟੀ ਖਿਲਾ ਦਿਆਂਗੇ, ਚੰਗੀ ਆ। ਤੇ ਬਾਕੀ
क्या आप भी चाहते हैं अपने पशु की बड़ी लेवटी? तो देर किस बात की है, आज से ही अपने पशु को राइट टच पिलाना शुरू कर दो, ताकि आपके पशु की लेवटी बड़ी हो और वो सुंदर दिखाई दे। और इसको आप 10 ml रोटी पे चोपड़ के खिला सको। राइट टच ने आप हर एक दवाइयाँ की दुकान पे और ऑनलाइन भी खरीद सकते। और अधिक जानकारी के लिए इस नंबर पे कांटेक्ट कर सकते हैं आप, 7890042000।
ਕੀ ਬਾਈ ਰੇਟ ਕਰਦਾ 1,80।
ਹਾਂ ਜੀ।
ਤੇ ਬੱਗੇ ਨਾਲ ਬਾਕੀ ਸੰਪਰਕ ਕਰ ਲਿਓ ਮਿੱਤਰੋ। ਇੱਕ ਵਾਰੀ ਨੰਬਰ ਹੋਰ ਬੋਲ ਦੇ ਬਾਈ।
ਨੰਬਰ ਆਪਣਾ 78142 ਜੀ, 38423।
ਪਿੰਡ?
ਪਿੰਡ ਉੱਪਲ ਖੇੜੀ।
ਉੱਪਲ ਖੇੜੀ, ਜ਼ਿਲ੍ਹਾ ਮਲੇਰਕੋਟਲਾ।
ਜੀ।
ਲੈ ਮਿੱਤਰੋ, ਬਾਈ ਕੋਲ ਨਾ ਬੈੜ ਦਿਖਾਉਣੇ ਆ ਸਾਹੀਵਾਲ ਦੀ। ਸਾਹੀਵਾਲ ਦੀ ਆਈ ਨਾ?
ਹਾਂ, ਸਾਹੀਵਾਲ ਆ ਬਾਈ।
ਸਾਹੀਵਾਲ ਪੂਰੀ ਪਿਓਰ ਜਮਾ ਤੇ ਥਣ ਲੇਵਾ ਕੀ ਆ, ਲੈ ਕੇ ਬੈਠਣ ਨਹੀਂ ਆਂਦਾ ਜੇ ਆਪਾਂ ਗੱਲ ਕਰੀਏ। ਤੇ ਮਗਰ HF ਦੀ ਬੱਸਾ ਕਿ ਬੱਸੀ ਬਾਈ?
ਬੱਚਾ ਬਾਈ।
ਮਗਰ ਬੱਸਾ ਆ ਗਿਆ। ਤੇ ਬਾਕੀ ਤੋਰ ਕੇ ਦਿਖਾਉਣੇ ਆ, ਫੇਰ ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਾਂਗੇ। ਤੋਰ ਬਾਈ ਕੇਰਾਂ। ਤੁਰਦੀ ਤੁਸੀਂ ਚੈੱਕ ਕਰੋ, ਥਣ ਲੇਵਾ ਇੱਕ ਨੰਬਰ ਤੇ ਦੁੱਧ ਜਿੰਨਾ ਮੰਨ ਲਾ ਆਪਾਂ ਕਹਿ ਦਈਏ ਤਾਂ ਓਨਾ ਦੇਖਣ ਨੂੰ ਆਪਾਂ ਨੂੰ ਲੱਗੂਗਾ। ਤੇ ਬਾਕੀ ਆਪਾਂ ਬਾਈ ਨਾਲ ਸਾਰੀ ਗੱਲਬਾਤ ਪੂਰੀ ਪ੍ਰੋਪਰ ਡਿਟੇਲ ਦੇ ਵਿੱਚ ਸਾਂਝੀ ਕਰਾਂਗੇ। ਇੱਕ ਵਾਰੀ ਤੁਰਦੀ ਚੈੱਕ ਕਰ ਲਓ, ਥਣ ਥੁਣ ਪੂਰਾ ਸੋਹਣਾ ਲੱਗਿਆ ਹੱਥੀਂ ਚਵਾਈ ਵਾਲਾ। ਤੇ ਬਾਕੀ ਬਾਈ ਨਾਲ ਗੱਲਬਾਤ ਕਰਦੇ ਆ, ਇੱਕ ਵਾਰੀ ਚੈੱਕ ਜ਼ਰੂਰ ਕਰ ਲਓ ਤੁਸੀਂ ਤੁਰਦੀ, ਹਨਾ। ਤੇ ਸਾਫ਼ ਭਾਂਡੇ ਦੀ ਬਿਲਕੁਲ ਜਮਾ। ਸਾਹੀਵਾਲ ਤੇ ਜਰਸੀ ਦੀ ਮਿਕਸ ਆ ਜਾਂਦੀ ਆ।
ਬਾਜ਼ਾਰ ਨਹੀਂ ਛੱਡੀ।
ਤੇ ਬਾਕੀ ਤਾਜੀ ਸੂਈ ਹੋਈ ਆ, ਮੇਨ ਗੱਲ। ਦੁੱਧ ਦਾ ਪੁੱਛਦੇ ਆ ਬਾਈ ਨੂੰ ਕਿੰਨਾ ਕੁ ਦਿੰਦੀ ਆ, ਕੀ ਗੱਲਬਾਤ ਹਨਾ, ਸਾਰੀ ਗੱਲਬਾਤ ਬਾਈ ਨਾਲ ਸਾਂਝੀ ਕਰਦੇ ਆ। ਜਰਸੀ ਤੇ ਸਾਹੀਵਾਲ ਦੀ ਮਿਕਸ ਆ ਕ੍ਰਾਸ। ਤੇ ਮਗਰ ਬੱਸਾ HF ਦਾ, ਤਾਜੀ ਸੂਈ ਆ। ਬਾਕੀ ਬਾਈ ਤੋਂ ਸਾਰੀ ਪ੍ਰੋਪਰ ਜਾਣਕਾਰੀ ਲੈਣੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਨਾਮ ਦੱਸੋ ਪਹਿਲਾਂ ਤਾਂ।
ਨਾਮ ਬਾਈ ਨਿਰਮਲ ਸਿੰਘ ਨਿੰਮਾ।
ਠੀਕ ਆ।
ਪਿੰਡ ਫਤਿਹਗੜ੍ਹ ਛੰਨਾ।
ਫਤਿਹਗੜ੍ਹ ਛੰਨਾ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ ਬਾਈ।
ਠੀਕ ਆ। ਨਿੰਮੇ ਨੰਬਰ ਬੋਲ ਇੱਕ ਵਾਰੀ।
ਨੰਬਰ ਬਾਈ 76963 34639।
ਠੀਕ ਆ। ਤੇ ਨਿੰਮੇ ਜੇ ਆਪਾਂ ਗੱਲ ਕਰ ਲਈਏ ਬਾਈ, ਇਹੋ ਜਿਹੀਆਂ ਬੈੜਾਂ ਨਾ ਫਾਰਮ ਵਾਲੇ ਹੁੰਦੇ ਕਿਵੇਂ ਕਿ ਫਾਰਮ ਫੂਰਮ?
ਬਾਈ ਆਪਣਾ ਊਂ ਤਾਂ ਹੈਗਾ ਫਾਰਮ।
ਠੀਕ ਆ।
ਇਹ ਨਾ ਮੇਰੇ ਭਰਾ ਦੀ ਗਾਂ ਗੀ, ਘਰੇ ਰੱਖੀ ਹੋਈ ਦੁੱਧ ਪੀਣ ਵਾਸਤੇ।
ਘਰੇ ਰੱਖੀ ਹੋਈ ਸੀ।
ਹਾਂ, ਆਪਣੇ ਕੋਲ ਜਿਹੜਾ ਫਾਰਮ ਚ ਨੇ, ਉਹ ਅਸੀਂ HF breed ਦੀ ਕੰਮ ਕਰਦੇ ਹਾਂ ਜ਼ਿਆਦਾ।
ਠੀਕ ਆ, ਵੀ ਆਪਣੇ ਕੋਲੇ ਵਧੀਆ ਟੌਪ ਵਾਲੀਆਂ
ਟੌਪ ਵਾਲੀਆਂ ਗਾਈਆਂ ਨੇ ਬਾਈ, ਫਾਰਮ ਪਾਇਆ ਹੋਇਆ ਆਪਣਾ।
ਕਦੇ ਮਾਰਾਂਗੇ ਗੇੜਾ।
ਇਹ ਅੱਡ ਆ ਗਈ ਗਾਂ ਘਰੇ ਚਵਾਈ ਵਾਸਤੇ, ਇਹ ਫਾਰਮ ਚ ਨਹੀਂ ਸੀ ਰੱਖੀ।
ਠੀਕ ਆ। ਤੇ ਨਿੰਮੇ ਹੁਣ ਕੈ ਦਿਨਾਂ ਸੂਈ ਹੋ ਗਈ ਬਾਈ ਇਹ?
ਇਹਨੂੰ ਬਾਈ ਸੂਈ ਨੂੰ ਅੱਜ 13 ਦਿਨ ਹੋ ਗਏ।
13 ਦਿਨ।
ਹਾਂ।
ਦੁੱਧ ਤਾਂ ਫਿਰ ਲੈਵਲ ਦੀ
ਦੁੱਧ ਬਾਈ ਇਹਦੇ ਥੱਲੇ ਹੁਣ ਇਸ ਵਕਤ ਜੇ ਕੋਈ ਬੰਦਾ ਲੈਂਦਾ, ਆਪਾਂ 22 ਲੀਟਰ ਆਪਣੇ ਘਰੋਂ ਮਣਾ ਕੇ ਦਵਾਂਗੇ।
ਮਣਾ ਦੇਣਾ।
ਇੱਕ ਬਾਈ ਇਹ ਰਾਤ ਵੀ ਚੋ ਕੇ ਲਿਆਂਦੀ ਆ, ਕੋਈ ਬਾਜ਼ਾਰ ਨਹੀਂ ਛੱਡੀ।
ਬਾਜ਼ਾਰ ਨਹੀਂ ਛੱਡਿਆ।
ਬਾਜ਼ਾਰ ਨਹੀਂ ਛੱਡੀ।
ਲੈ ਬਾਈ ਕਹਿੰਦਾ 22 ਲੀਟਰ ਦਾ ਖੁੱਲਾ ਚੈਨਲ ਜੀ ਹੈ ਨਾ?
ਖੁੱਲਾ ਖੁੱਲਾ ਬਾਈ।
ਖੁੱਲਾ ਚੈਨਲ।
ਉਹ ਤਾਂ ਵੱਧ ਆ ਬਾਈ, ਆਪਾਂ ਵੀਡੀਓ 'ਚ ਤਾਂ 22 ਕਹਿੰਦੇ ਆ, ਉਹ ਤਾਂ ਦੁੱਧ ਵੱਧ ਆ।
ਵੱਧ ਆ ਵੀ ਆਪਾਂ ਨੂੰ ਘਟੇ ਨਾ ਮੰਨ ਲਾ।
ਘਟੇ ਨਾ।
ਵੀ ਬੇਇੱਜ਼ਤੀ ਨਾ ਹੋ ਜਾਵੇ ਗੱਲ ਦੀ।
ਬੇਇੱਜ਼ਤੀ ਨਾ ਹੋ ਜੇ।
ਠੀਕ ਆ, 22 ਲੀਟਰ ਬਾਈ ਕਹਿੰਦਾ ਤੁਸੀਂ ਕੰਡਾ ਲੈ ਕੇ ਆ ਜਾਓ ਆਪਰਾ, ਤਿੰਨ ਟਾਈਮ ਚਾਰ ਟਾਈਮ ਚਵਾਈ ਕਰਕੇ ਦੇਖ ਲਓ ਨਾ।
ਤਸੱਲੀ ਕਰਕੇ ਲੈ ਕੇ ਜਾਵੇ ਬਾਈ।
ਤਸੱਲੀ ਕਰਿਓ ਪੂਰੀ ਜਮਾ, ਜਦੋਂ ਮਨ ਖੜ ਗਿਆ ਬਾਈ ਕਹਿੰਦਾ ਫੇਰ ਲੈ ਜਾਓ।
ਅਗਲੇ ਨੇ ਬਾਈ, ਜਦੋਂ
ਕੋਈ ਚੱਕਰ ਨਹੀਂ, ਕਿਉਂਕਿ ਆਪਾਂ ਵੀ ਰੁਪਈਏ ਲਾਉਣੇ ਹੁੰਦੇ ਆ। ਬਾਕੀ ਬਾਜ਼ਾਰ ਬਾਈ ਕਹਿੰਦਾ ਛੱਡੀ ਨਹੀਂ ਹੈਗੀ, ਮੰਨ ਲਾ ਏਕੜ ਨਹੀਂ ਲੱਗਿਆ। ਤੇ ਹਵਾਨਾ ਹਵੂਨਾ ਯਾਰ ਬੈਠ ਦਾ ਨਾ ਪੂਰਾ ਸਰੀ ਲਾ ਜਮਾ, ਘਰੇ ਦੁੱਧ ਪੀਣ ਨੂੰ ਰੱਖੀ ਹੋਈ ਸੀ। ਬਾਕੀ ਬਾਈ ਦਾ ਫਾਰਮ ਆ ਨਿੰਮੇ ਦਾ। ਤੇ ਨਿੰਮੇ ਬਾਈ ਰੇਟ ਦੀ ਗੱਲ ਆਂਦੀ ਆ।
ਰੇਟ ਬਾਈ ਆਪਾਂ 90,000 ਰੁਪਇਆ ਮੁੱਲ ਕਰਦੇ ਆ ਇਹਦਾ।
ਮਾਣ ਤਾਣ ਕਿੰਨਾ ਕਰੇਗਾ?
ਮਾਣ ਤਾਣ ਬਾਈ ਤੇਰੇ ਕਰਕੇ 5000 ਰੁਪਇਆ ਮਾਣ ਤਾਣ ਹੋ ਜੂ, 85 ਤੋਂ ਘੱਟ ਨਹੀਂ ਦਿੰਦੇ ਆਪਾਂ ਵੇਚੇ ਨਾ।
ਵੀ ਬਾਹਲਾ ਵੱਡਾ ਉੱਲਾ ਹੈ।
ਹਾਂ, ਬਾਹਲਾ ਵੱਡਾ ਉੱਲਾ ਨਹੀਂ ਹੈਗਾ।
ਲੈ ਮਿੱਤਰੋ, 90,000 ਰੇਟ ਆ, 5000 ਬਾਈ ਕਹਿੰਦਾ ਸੋਡਾ ਕਰਕੇ ਮਾਣ ਤਾਣ ਕਰੂੰਗਾ। ਬਾਹਲਾ ਵੱਡਾ ਉੱਲਾ ਨਹੀਂ, ਫੋਨ ਉਹੀ ਕਰਿਓ ਜਿਹਦੇ ਪਸੰਦ ਆਵੇ, ਹਨਾ। ਬਾਕੀ ਐਵੇਂ ਕੋਈ ਵਾਰ
26 27 ਲੀਟਰ ਦੀ ਬਾਈ ਆਪਾਂ ਬਾਕੀ ਵਾਲੀ ਸੇਵਾ ਸਾਡੀ ਗਾਰੰਟੀ ਹੋਊ।
ਹਜੇ ਤਾਂ ਹਾਂ, ਮੈਲੇ ਮੂਲੇ ਤੇ ਚੱਲੂਗੀ।
ਅਜੇ ਬਈ ਇਹਨੂੰ ਕੋਈ ਕਾੜਾ ਕੂੜਾ ਨਹੀਂ ਦਿੱਤਾ ਹੈਗਾ।
ਕਾੜਾ ਨਹੀਂ ਦਿੱਤਾ, ਹਾਂ, ਉਹ ਤਾਂ ਫਿਰ ਕੜ ਵੀ ਫੁੱਟੂ ਫੇਰ ਹੀ ਚੱਲੂ ਨਾ ਉੱਤੇ। ਤੇ 26 ਬਾਈ ਕਹਿੰਦਾ ਯਾਰ 25 ਪਲੱਸ ਤੋਂ ਵੀ ਪਾਰ ਜਾਊ ਜਾਊ।
ਗਾਰੰਟੀ ਦੇਵਾਂਗੇ।
ਠੀਕ ਆ, 22 ਕਿਲੋ ਹੁਣ ਤੁਸੀਂ ਮਿਣ ਕੇ ਲੈ ਜਾਓ।
ਦੂਜੇ ਸੂਏ ਆ ਬਾਈ ਇਹ।
ਦੂਜੇ ਸੂਏ ਵੈੜ ਆ ਗਈ ਤੇ ਬਾਕੀ ਨਿੰਮੇ ਨਾਲ ਸੰਪਰਕ ਕਰ ਲਿਓ।
22 ਲੀਟਰ ਦਾ ਬਾਈ ਪਹਿਲੇ ਲੀਟਰ ਹੀ ਕੱਢੇ ਨੇ।
ਨਿੰਮੇ ਇੱਕ ਵਾਰੀ ਨੰਬਰ ਹੋਰ ਬੋਲ, ਐਡਰੈਸ।
ਨੰਬਰ ਬਾਈ 76963 34639।
ਪਿੰਡ ਫਤਿਹਗੜ੍ਹ ਸੰਨਾ, ਜ਼ਿਲ੍ਹਾ ਬਰਨਾਲਾ ਗਾ।
ਜ਼ਿਲ੍ਹਾ ਬਰਨਾਲਾ।
ਧਨੌਲੇ ਤੋਂ 5 ਕਿਲੋਮੀਟਰ ਦੂਰ ਪਿੰਡ ਆ ਇਹ।
ਧਨੌਲੇ ਤੋਂ 5 ਕਿਲੋਮੀਟਰ ਦੂਰ ਆ ਮੰਡੀ ਤੋਂ, ਹਨਾ?
ਹਾਂ ਬਾਈ।
ਤੇ ਬਾਕੀ ਫੋਨ ਕਰਕੇ ਬਾਈ ਆ ਸਕਦੇ ਹੋ।
ਹਾਂ, ਆਪਦੀ ਤਸੱਲੀ ਕਰਕੇ
ਤਸੱਲੀ ਕਰਿਓ, ਚੋ ਕੇ ਤੁਸੀਂ ਦੇਖਣੀ ਆ, ਕਿਉਂ ਪੈਸੇ ਲਾਉਣੇ ਆ।
ਪੈਸੇ ਲਾਉਣੇ।
ਕੰਡਾ ਨਾਲ ਲੈ ਕੇ ਆ ਜਾਓ, ਕੋਈ ਵਹਿਮ ਨਹੀਂ।
ਜੋਕ ਕੇ ਕੰਡਾ ਹੈਗਾ ਬਾਈ, ਜੋਕ ਕੇ ਦਵਾਂਗੇ।
ਕਈ ਵਾਰ ਅਗਲਾ ਕਹਿੰਦਾ ਯਾਰ, ਕਈ ਵਾਰ ਓਹਲਾ ਕਰਾਂਦਾ ਕੰਡੇ, ਜਾਂ ਆਪਦਾ ਨਾਲ ਲੈ ਕੇ ਆ ਜਾਓ, ਕੋਈ ਵਹਿਮ ਨਹੀਂ।
ਤਿੰਨ ਵਾਰੀ
ਕੰਡਾ ਨਾਲ ਲੈ ਕੇ ਤਿੰਨ ਵਾਰੀ ਚੋ ਲੋ, ਚਾਰ ਵਾਰੀ ਚੋ ਲੋ, ਪੂਰੀ ਤਸੱਲੀ ਕਰਕੇ ਫਿਰ ਤੁਸੀਂ ਇਹ ਵੈੜ ਖਰੀਦ ਸਕਦੇ ਹੋ। ਬਾਕੀ ਜ਼ਿਆਦਾ ਜਾਣਕਾਰੀ ਨਿੰਮੇ ਤੋਂ ਬਾਈ ਫੋਨ ਤੇ ਸੰਪਰਕ ਕਰਕੇ ਲੈ ਸਕਦੇ ਹੋ। ਲੈ ਮਿੱਤਰੋ ਨਾ ਬਾਈ ਦੀ ਆਪਾਂ ਝੋਟੀ ਤੋਰ ਕੇ ਦਿਖਾਉਣੀ ਆ, ਸਾਫ ਸੁਥਰੇ ਲੇਵੇ ਵਾਲੀ, ਹਨਾ। ਥਣ ਵੀ ਬਹੁਤ ਸੋਹਣਾ ਝੋਟੀ ਦਾ, ਕੱਲਾ ਕੱਲਾ ਤੇ ਪੂਰਾ ਨਿਖੜਵਾਂ ਥਣ ਆ ਤੇ ਪੂਰੇ ਸਪੇਸ ਤੇ, ਹਨਾ। ਤੇ ਬਾਕੀ ਤਾਜ਼ੀ ਸੂਈ ਆ ਮੋੜ ਦਾ ਬਾਈ, ਤੇ ਥਣ ਲੇਵਾ ਬਿਲਕੁਲ ਸਾਫ ਹਨਾ, ਚੰਗੇ ਲੇਵਟੇ ਵਾਲੀ ਆ। ਤੇ ਦੁੱਧ ਬਾਅਦ ਪੁੱਛਦੇ ਆ ਬਾਈ ਨੂੰ ਕਿੰਨਾ ਗਾ, ਤੇ ਤਾਜ਼ੀ ਸੂਈ ਹੋਈ ਆ। ਤੇ ਬਾਕੀ ਬਾਈ ਮੰਡੀ ਤੇ ਪਹੁੰਚਿਆ ਸੀ ਲੈ ਕੇ 27 ਵਾਲੀ ਤੇ। ਸਾਰੀ ਗੱਲਬਾਤ ਬਾਈ ਨਾਲ ਪ੍ਰੋਪਰ ਬੰਨ੍ਹ ਦੇ ਬਾਈ ਕਰਦੇ ਆ ਤੇ ਪੂਰੀ ਡਿਟੇਲ ਲੈ ਕੇ ਦਿੰਦੇ ਤੁਹਾਨੂੰ। ਥਣ ਲੇਵਾ ਬਿਲਕੁਲ ਸਾਫ। ਉਰਾਂ ਨੂੰ ਆ ਜਾ, ਇੱਧਰ ਨੂੰ ਹੱਕ ਦੇ, ਹੱਕ ਦੇ ਤੈਨੂੰ। ਤੇ ਬਾਕੀ ਗੱਲਬਾਤ ਕਰਦੇ ਆ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇ ਬਾਈ ਨਾਮ ਦੱਸੋ ਆਪਣਾ।
ਕਮਲਪ੍ਰੀਤ ਸਿੰਘ ਹੈ ਜੀ।
ਕਮਲਪ੍ਰੀਤ। ਕਮਲ, ਪਿੰਡ ਕਿਹੜਾ ਬਾਈ?
ਮਹਿਤਾ ਜੀ।
ਮਹਿਤਾ, ਜ਼ਿਲ੍ਹਾ ਮੋਗਾ?
ਆ ਬਰਨਾਲਾ ਜੀ।
ਬਰਨਾਲਾ। ਪਿੰਡ ਆ ਬਾਈ ਦਾ ਮਹਿਤਾ, ਜ਼ਿਲ੍ਹਾ ਬਰਨਾਲਾ। ਤੇ ਕਮਲ ਨੰਬਰ ਬੋਲ ਇੱਕ ਵਾਰੀ ਬਾਈ।
7887785199।
ਤੇ ਕਮਲ ਜੇ ਆਪਾਂ ਗੱਲ ਕਰ ਲਈਏ ਬਾਈ ਝੋਟੀ ਦੀ, ਮੰਨ ਲਾ ਕਿੰਨਵੇਂ ਸੂਏ ਆ?
ਇਹ ਦੂਜੇ ਸੂਏ।
ਦੂਜੇ ਸੂਏ। ਘਰ ਦੀ ਆਪਣੀ ਕਿ ਵਪਾਰ ਵਪਾਰ ਤਾਂ ਨਹੀਂ ਕਰਦੇ?
ਘਰ ਦੀ ਜੀ। ਨਾ, ਨਾ।
ਘਰ ਦੀ ਝੋਟੀ ਆ ਮਿੱਤਰੋ, ਦੂਜੇ ਸੂਏ ਆ। ਕੈ ਦਿਨਾਂ ਦੀ ਸੂਈ ਹੋ ਗਈ ਬਾਈ ਅੱਜ?
ਇਹਨੂੰ ਹੋ ਗਏ ਬਾਈ 25 ਦਿਨ ਸੂਈ ਨੂੰ।
20-25 ਦਿਨਾਂ ਦੀ ਸੂਈ ਆ। ਦੁੱਧ ਪੂਰਾ ਪ੍ਰੋਪਰ ਕੰਡੇ ਵਾਲਾ ਤਿਆਰ ਆ। ਕਿੰਨਾ ਤਿਆਰ ਆ ਦੁੱਧ ਬਾਈ?
ਦੁੱਧ ਬਾਈ 16 ਕਿਲੋ ਆ।
ਪੂਰਾ?
ਹਾਂ।
ਮਿਣ ਦਿਆਂਗੇ?
ਹਾਂ, ਮਿਣ ਦਿਆਂਗੇ ਬਾਈ।
16 ਕਿਲੋ ਝੋਟੀ ਥੱਲੇ ਦੁੱਧ ਤਿਆਰ ਆ। ਥਣ ਲੇਵਾ ਸਾਫ ਆ, ਤਸੱਲੀ ਤੁਸੀਂ ਕਰਨੀ ਆ। ਦੁੱਧ ਤੇ ਆ ਪੀਕ ਲੈਵਲ ਤੇ, 25 ਦਿਨਾਂ ਦੀ ਸੂਈ ਆ। ਤੇ ਪਿੰਡ ਬਾਈ ਦਾ ਮਹਿਤਾ, ਜ਼ਿਲ੍ਹਾ ਬਰਨਾਲਾ। ਤੇ ਕਮਲ ਰੇਟ ਦੀ ਗੱਲ ਆਂਦੀ ਬਾਈ।
ਇਹ ਬਾਈ 1.60 ਆ ਮੁੱਲ ਇਹਦਾ।
1.60, ਮਾਣ ਤਾਣ ਕਿੰਨਾ ਕਰੇਗਾ?
ਬਾਈ 1.5 ਦੀ ਦੇ ਦਿਆਂਗੇ।
1,60,000 ਰੇਟ ਆ, 1.5 ਲੱਖ ਦੀ ਬਾਈ ਕਹਿੰਦਾ ਝੋਟੀ ਖਿਲਾ ਦਿਆਂਗੇ। ਤਸੱਲੀ ਤੁਸੀਂ ਕਰਨੀ ਆ, ਕੰਡਾ ਲੈ ਕੇ 16 ਕਿਲੋ ਦੁੱਧ ਮਿਣ ਕੇ ਦੇਖ ਲਿਓ, ਜੇ ਹੋਇਆ ਤਾਂ ਲੈ ਜਾਓ, ਨਹੀਂ ਹਾਲੇ ਦੀ ਖੜੀ ਆ। ਤੇ ਪੂਰੀ ਜਾਂਚ ਪਰਖ ਕੇ ਖਰੀਦ ਲਿਓ। ਥਣ ਲੇਵਾ ਸਾਫ ਆ ਬਿਲਕੁਲ, 25 ਦਿਨਾਂ ਦੀ ਸੂਈ ਆ, ਪੀਕ ਲੈਵਲ ਤੇ ਚੱਲ ਰਹੀ ਆ। ਤੇ ਬਾਕੀ ਕਮਲ ਨਾਲ ਤੁਸੀਂ ਸੰਪਰਕ ਕਰ ਲਿਓ, ਬਰਨਾਲਾ ਜ਼ਿਲ੍ਹਾ। ਇੱਕ ਵਾਰੀ ਨੰਬਰ ਹੋਰ ਬੋਲ ਦਿਓ।
7887785199 ਜੀ।
ਪੂਰੀ ਜਾਣਕਾਰੀ ਟੈਲੀਫੋਨ ਕਰਕੇ ਲੈ ਸਕਦੇ ਹੋ।
ਡਾਕਟਰ ਮਤਲਬ ਤੇਰੇ ਵਰਗਾ ਜੀ ਆ।
ਲੈ ਮਿੱਤਰੋ ਨਾ ਆਪਾਂ ਇੱਕ ਝੋਟੀ ਤੋਰ ਕੇ ਦਿਖਾਉਣਾ ਬਾਈ ਕੋਲੇ, ਸਾਫ ਸੁਥਰੇ ਲੇਵੇ ਵਾਲੀ ਆ, ਤਾਜ਼ੀ ਸੂਈ ਆ। ਤੁਰਦੀ ਤੁਸੀਂ ਚੈੱਕ ਕਰ ਲਓ, ਪੂਰੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਦੇਵਾਂ। ਤੋਰ ਬਾਈ ਕੇਰਾਂ ਇੱਕ ਵਾਰੀ ਤੁਰਦੀ ਚੈੱਕ ਕਰੋ, ਥਣ ਲੇਵਾ ਬਿਲਕੁਲ ਸਾਫ ਜਮਾ ਹਨਾ, ਤੇ ਚੰਗੇ ਭਾਂਡੇ ਦੀ ਆ ਤੇ ਚੰਗਾ ਦੁੱਧ ਵਾ ਦੱਸਦਾ ਬਾਈ। ਟਾਇਟ ਜਿਹੇ ਲੇਵੇ ਦੀ ਆ, ਮੂਹਰ ਨੂੰ ਜਾਏ ਧੱਕ ਪਾਉਂ ਥੋੜਾ ਜਿਹਾ। ਤੇ ਬਾਕੀ ਆਪਾਂ ਬਾਈ ਨਾਲ ਪ੍ਰੋਪਰ ਗੱਲਬਾਤ ਕਰਾਂਗੇ, ਕੀ ਰੇਟ ਕਰਦਾ ਤੇ ਕਿੰਨਾ ਕੁ ਦੁੱਧ ਬਾਦ ਆ।
ਤਾਜੀ ਸੂਈ ਆ, ਕਿਉਂਕਿ ਹੁਣ ਜਿਹੜਾ ਹਜੇ ਸੂਆ ਥੋੜਾ ਜਿਹਾ ਘੱਟ ਹੈਗਾ, ਇਸ ਕਰਕੇ ਰੇਟ ਜਿਹੜੇ ਵੱਧ ਨੇ। ਤੇ ਬਾਕੀ ਪੂਰੀ ਬਾਈ ਨਾਲ ਗੱਲਬਾਤ ਕਰਾਉਣੇ ਆ, ਜਾਣਕਾਰੀ ਲੈ
के थारी भैंस भी नए दूध कोनी होंदी या बार बार फिर जा है या फिर बांझ है, तो टेंशन लेने की कोई जरूरत कोनी। तो अपने पशुआं ने रोजाना राइट मीन 50 ग्राम खुआओ, इन समस्याओं तै फिर छुटकारा पाओ और अपने पशु तै हर साल एक बच्चा पाओ। और भी किमे पूछना हो थामने तो इस नंबर पे कांटेक्ट कर लियो, 7890042000।
ਕੇ ਦਿੰਦੇ ਆ ਕਿੰਨਾ ਦੁੱਧ ਆ, ਕੀ ਰੇਟ ਕਰਦਾ ਤੇ ਕਿੰਨਵੇਂ ਸੂਏ ਝੋਟੀ ਆ। ਇਧਰ ਨੂੰ ਆ ਬਾਈ, ਇੱਥੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਨਾਮ ਦੱਸੋ ਪਹਿਲਾਂ ਤਾਂ।
ਨਾਮ ਬਾਈ ਅਵਤਾਰ ਸਿੰਘ।
ਠੀਕ ਆ ਅਵਤਾਰ, ਪਿੰਡ ਬਾਈ?
ਪਿੰਡ ਲੋਹਾ ਖੇੜਾ ਜੀ।
ਲੋਹਾ ਖੇੜਾ, ਜੱਗੀ ਸਰਪੰਚ ਵਾਲਾ।
ਹਾਂਜੀ ਹਾਂ।
ਠੀਕ ਆ, ਤੇ ਅਵਤਾਰ ਜੇ ਆਪਾਂ ਝੋਟੀ ਦੀ ਗੱਲ ਕਰ ਲਈਏ ਬਾਈ, ਕਿੰਨਵੇਂ ਸੂਏ ਆ?
ਇਹ ਦੂਜੇ ਸੂਏ ਆ ਬਾਈ।
ਦੂਜੇ ਸੂਏ, ਘਰ ਦੀ ਆ?
ਹਾਂ, ਘਰ ਦੀ ਆ ਬਾਈ।
ਠੀਕ ਆ, ਵਪਾਰ ਤਾਂ ਨਹੀਂ ਕਰਦੇ?
ਨਾ, ਵਪਾਰ ਨਹੀਂ।
ਠੀਕ ਆ, ਘਰ ਦੀ ਝੋਟੀ ਆ ਮਿੱਤਰੋ। ਥਣਾਂ ਦੇ ਉੱਪਰ ਜਿਹੜੀਆਂ ਨਾੜਾਂ ਨੂੜਾਂ ਦੇਖੋ ਤੁਸੀਂ, ਬਹੁਤ ਹੀ ਬੇਣ ਜਿਹਾ ਉੱਪਰ ਕਿਵੇਂ ਦੁੱਧ ਵਾਲੀਆਂ। ਤੇ ਅਵਤਾਰ ਕਿੰਨੇ ਕੁ ਦਿਨਾਂ ਦੀ ਸੂਈ ਹੋਗੀ ਬਾਈ?
ਇਹ ਸੂਈ ਹੋਊਗੀ ਬਾਈ 10-12 ਦਿਨਾਂ।
10-12 ਦਿਨਾਂ ਦੀ। ਦੁੱਧ ਹੁਣ ਇਸ ਟਾਈਮ?
15 ਲੀਟਰ ਤਿਆਰ ਹੈ।
ਪੂਰਾ?
ਪੂਰਾ ਤਿਆਰ ਹੈ।
ਦਿਖਾ ਦੇਗਾ?
ਹਾਂ।
ਲੈ ਮਿੱਤਰੋ, ਤੋਲ ਕੇ ਤੁਸੀਂ ਦੇਖ ਲਓ, ਬਾਈ ਕਹਿੰਦਾ 15 ਲੀਟਰ ਦੁੱਧ ਜਿਹੜਾ ਤਿਆਰ ਆ। ਲੇਵਾ ਥੋੜਾ ਮੂੰਹ ਨੂੰ ਤੱਕ ਪਾਉਂਦਾ, ਮਗਰ ਥੋੜਾ ਜਿਹਾ ਘੱਟ ਦਿਖਾਈ ਦਿੰਦਾ, ਟਾਈਟ ਜੇ ਲੇਵੇ ਦੀ ਆ। ਤੇ ਅਵਤਾਰ ਰੇਟ ਦੀ ਗੱਲ ਆਉਂਦੀ ਆ ਬਾਈ।
ਰੇਟ ਬਾਈ 1.5 ਲੱਖ ਕਰ।
1.5 ਲੱਖ, ਮਾਨਤਾਨ ਕਿੰਨਾ ਕਰੇਗਾ?
ਮਾਨਤਾਨ ਕਰ ਦਾਂਗੇ।
ਮੌਕੇ ਤੇ?
ਹਾਂ।
ਰੇਟ ਮੰਡੀ ਦੇ ਹਿਸਾਬ ਬਾਈ ਕਹਿੰਦਾ ਕਰਨਾ ਪੈਂਦਾ, 1.5 ਲੱਖ ਰੁਪਈਆ ਮਾਨਤਾਨ ਮੌਕੇ ਤੇ ਕਹਿੰਦਾ ਕਰਕੇ ਤੋਰਾਂਗੇ। ਇੱਕ ਵਾਰੀ ਨੰਬਰ ਬੋਲ ਬਾਈ।
ਨੰਬਰ 62802 77010।
ਪਿੰਡ ਬਾਈ ਦਾ ਲੋਹਾ ਖੇੜਾ, ਜ਼ਿਲ੍ਹਾ ਬਰਨਾਲਾ ਹਨਾ?
ਜ਼ਿਲ੍ਹਾ ਸੰਗਰੂਰ।
ਸੰਗਰੂਰ ਆ ਜਾਂਦਾ, ਜ਼ਿਲ੍ਹਾ ਸੰਗਰੂਰ ਆ, ਪਿੰਡ ਬਾਈ ਦਾ ਲੋਹਾ ਖੇੜਾ। ਤੇ ਬਾਕੀ ਤੁਸੀਂ ਬਾਈ ਅਵਤਾਰ ਨਾਲ ਸੰਪਰਕ ਕਰ ਲਿਓ, ਪੂਰੀ ਜਾਣਕਾਰੀ ਲੈ ਕੇ ਫੇਰ ਝੋਟੀ ਜਿਹੜੀ ਖਰੀਦ ਸਕਦੇ ਹੋ। ਤੇ ਮਿੱਤਰੋ ਨਾ ਟੌਪ ਕੁਆਲਿਟੀ ਵਾਲੀ ਫਾਰਮ ਵਾਲੀ ਵਹਿੜ ਦਿਖਾਉਣੇ ਆ, ਤੇ ਵਹਿੜ ਕੀ ਨਾ ਸਿਰਾ ਤੋਰ ਬਾਈ ਕਰਾਂ। ਤੇ ਥਣ ਲੇਵਾ ਬਿਲਕੁਲ ਸਾਫ਼, ਹੱਥੀ ਚਵਾਈ ਵਾਲਾ ਮੋਟਾ ਮੋਟਾ ਥਣ ਲੱਗਿਆ। ਤੇ ਬਾਕੀ ਸਵਾ ਕੁ 2 ਸਾਲ ਦੀ ਹੈ ਖੀਰੀ ਹੈ ਨਾ, ਖੀਰੀ ਆ ਬਾਈ?
2.25 ਸਾਲ ਉਮਰ ਆ।
2.25 ਸਾਲ, ਹਾਂ ਬਸ ਖੀਰੀ ਹੈ ਫਿਰ ਤਾਂ, 3 ਸਾਲ ਦੇ ਅੰਦਰ ਤੋੜ ਦੇਣਾ। ਤੇ ਬਾਕੀ ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰੋ, ਤੇ ਬਾਕੀ ਸਾਰੀ ਗੱਲਬਾਤ ਪੂਰੀ ਬਾਕੀ ਬਾਈ ਨਾਲ ਡਿਟੇਲ ਦੇ ਵਿੱਚ ਕਰਾਵਾਂਗੇ। ਮੋੜ ਲਾ ਬਾਈ। ਤੇ ਥਣ ਲੇਵਾ ਪੂਰਾ ਸਾਫ਼ ਜਮਾ ਪਿਆ ਹਨਾ, ਜਿਵੇਂ ਆਪਾਂ ਕਹਦੇ ਹੱਥੀ ਚਵਾਈ ਵਾਲਾ ਮੋਟਾ ਮੋਟਾ ਥਣ ਲੱਗਿਆ, ਚੰਗੀ ਚਵਾਈ ਵਾਲਾ। ਤੇ ਲੇਵਾ ਲੈ ਕੇ ਬੈਠ ਤੋਂ ਤੁਰਿਆ ਨਹੀਂ ਜਾਂਦਾ, ਜਿਵੇਂ ਫਾਰਮ ਚੋਂ ਆਈ ਹੁੰਦੀ ਹੈ ਨਾ। ਤੇ ਬਾਕੀ ਸਾਰੀ ਗੱਲਬਾਤ ਪ੍ਰੋਪਰ ਆਪਾਂ ਬਾਈ ਨਾਲ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਕਿਹੜਾ ਪਿੰਡ ਆ ਬਾਈ?
ਧਨੌਲਾ ਹੀ ਹੈ ਜੀ, ਲੋਕਲ।
ਧਨੌਲਾ। ਕੀ ਨਾਂ ਕੀ ਆ ਬਾਈ?
ਮੇਰਾ ਜੀ ਨਵਲ ਹੈ ਜੀ ਨਾਮ।
ਨਵਲ।
ਹਾਂਜੀ।
ਠੀਕ ਆ, ਤੇ ਫਾਰਮ ਫੂਰਮ ਆਪਣੇ ਕਿ ਵੈਸੀ ਤਿਆਰ ਕਰੀ?
ਘਰੇਲੂ ਮੇਰੇ ਕੋਲ 14-15 ਪਸ਼ੂ ਨੇ। 140।
ਠੀਕ ਆ, 14-15 ਪਸ਼ੂ ਹੈਗੇ ਆ। ਤੇ ਬਾਈ ਕਿੰਨੇ ਕੁ ਟਾਈਮ ਦੀ ਕੱਚੀ ਆ?
ਇਹਦੇ ਰਹਿੰਦੇ ਅੱਜ 3 ਦਿਨ।
3 ਦਿਨ?
ਹਾਂਜੀ।
ਹਜੇ ਮੰਨ ਲਾ ਕਈ ਵਾਰ ਵੱਧ ਘੱਟ ਵੀ ਲੈ ਜਾਂਦਾ ਪਸ਼ੂ ਹਨਾ?
ਹਾਂ, ਉਹ ਤਾਂ ਚਲੋ।
ਤੇ ਬਾਕੀ ਬਾਈ ਕਹਿੰਦਾ 3 ਕੁ ਦਿਨ ਪਏ ਆ ਹਜੇ, ਕਈ ਵਾਰ ਉੱਤੋਂ ਦੀ ਵੀ ਲੰਘ ਜਾਂਦੇ 2-4 ਦਿਨ ਹਨਾ। 5 ਕੁ ਦਿਨਾਂ ਦੀ ਮੰਨ ਲਓ ਕੱਚੀ ਹੈਗੀ ਆ। ਤੇ ਇਹਦੀ ਮਾਂ ਦਾ ਬਾਈ ਕੀ ਕੀ ਰਿਕਾਰਡ ਰਿਕੂਡ ਸੀਗਾ?
ਮਾਂ ਦਾ 32 ਕਿਲੋ ਜੀ।
32 ਕਿਲੋ।
ਹਾਂਜੀ।
ਠੀਕ ਆ, ਤੇ ਹੁਣ ਇਹਦਾ ਟਾਈਮ ਰਹਿ ਗਿਆ 5 ਦਿਨ, ਕੱਚੀ ਆ, ਵਧੀਆ ਹਵਾਨਾ ਹਵੂਨਾ ਪੂਰਾ ਤਿਆਰ ਕਰਿਆ।
ਸਾਫ ਸੁਥਰੀ ਆ, ਵਧੀਆ ਸਾਫ ਥਣ ਲੇਵੇ ਦੀ। ਤੇ ਬਾਕੀ ਬਾਈ ਇੱਕ ਵਾਰੀ ਨੰਬਰ ਬੋਲ ਪਹਿਲਾਂ।
75893 10343।
ਪਿੰਡ ਬਾਈ ਦਾ ਸ਼ਹਿਰ ਧਨੌਲਾ, ਜ਼ਿਲ੍ਹਾ ਬਰਨਾਲਾ।
ਹਾਂਜੀ।
ਤੇ ਰੇਟ ਕੀ ਕਰਤਾ ਬਾਈ ਨਵਲ?
ਰੇਟ 140 ਕਰਦਾ ਜੀ, 120 ਦੀ ਦੇਵਾਂਗੇ ਜੀ।
140। ਠੀਕ ਆ, ਰੇਟ ਬਾਈ ਕਹਿੰਦਾ 1,40,000 ਕਰਦਾ ਬੈਠ ਦਾ। 2 ਸਾਲਾਂ ਦੀ ਆ, ਖੀਰੀ ਹੈਗੀ। ਠੀਕ ਆ, ਪਹਿਲੇ ਸੂਏ ਬੱਸੀ ਨੇ ਸੂਣਾ ਹਨਾ ਬਾਈ?
ਹਾਂਜੀ ਹਾਂਜੀ।
ਤੇ ਚੰਗੇ ਦੁੱਧ ਕਿੰਨੇ ਕੁ ਦੀ ਉਮੀਦ ਲਾ ਕੇ ਚੱਲੇ ਹੋ ਬਾਈ ਤੁਸੀਂ ਵੀ ਕਿੰਨਾ ਕੁ ਦੁੱਧ ਪਾਊ?
ਦੇਖੋ ਜੀ, ਉਹ ਕਰਮਾਂ ਦਾ, ਬਾਕੀ ਸੇਵਾ ਦਾ।
ਨਿਊ ਐਸਟੀਮੇਟ ਜਿਵੇਂ ਆਪਣਾ ਮੰਨ ਲਾ
ਨਹੀਂ ਨਹੀਂ, ਉਹ ਇਹ 20 ਪਲੱਸ ਹੀ ਜਾਊ ਜੀ, ਜਿੱਡਾ ਕਿਹਦਾ।
20 ਪਲੱਸ ਜਾਊਗੀ ਆਪਣਾ, ਜਿਵੇਂ ਐਸਟੀਮੇਟ ਲਾ ਲਾ ਪਸ਼ੂ 20 ਤੋਂ ਪਾਰ ਬਾਈ ਕਹਿੰਦਾ ਕੱਢ ਦੂਗੀ।
ਹਾਂ,
ਤੇ 140 ਰੇਟ ਆ, 120 ਦੀ ਬਾਈ ਕਹਿੰਦਾ ਬੈਠ ਦੇਣੀ ਆ। ਤੇ ਬਾਕੀ ਬਾਈ ਨਾਲ ਤੁਸੀਂ ਨਾਲ ਸੰਪਰਕ ਕਰ ਲਿਓ। ਇੱਕ ਵਾਰੀ ਨੰਬਰ ਹੋਰ ਬੋਲ ਦਿਓ।
75893 10343।
ਸ਼ਹਿਰ ਧਨੌਲਾ, ਜ਼ਿਲ੍ਹਾ ਬਰਨਾਲਾ। ਬਾਕੀ ਬਾਈ ਤੋਂ ਟੈਲੀਫੋਨ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ। ਚੰਗੀ ਬਹਿੜਾ, ਕਿਸੇ ਨੇ ਇੱਕ ਰੱਖ ਦੋ ਰੱਖਣੀ ਹੁੰਦੀ ਥਾਂ ਇੱਕ ਰੱਖ ਲਓ।
ਹਾਂਜੀ।
20 ਕਿਲੋ ਵਾਲੀ ਆ, ਫਾਰਮ 'ਚ ਰੱਖਣੀ ਉਹ ਵੀ ਵਧੀਆ।
ਬਾਕੀ ਮੇਰੇ ਕੋਲ ਚੰਗੀਆਂ ਮਈਆਂ ਨੇ ਜੀ, ਇਸ ਵੇਲੇ 18 18 ਕਿਲੋ ਤਿਆਰ ਵੀ ਹੈ ਘਰੇ, ਉਹ ਘਰੇ।
ਚੰਗੀਆਂ ਮੱਝਾਂ ਬਾਈ ਕੋਲੇ 18 18 ਦੁੱਧ ਤਿਆਰ ਪਿਆਊ ਉਹ ਵੀ।
ਹਾਂ, ਦੂਜੇ ਸੂਏ ਝੋਟੀ ਨੇ
ਠੀਕ ਆ, ਦੂਜੇ ਸੂਏ ਝੋਟੀ ਆ 18 ਕਿਲੋ ਦੁੱਧ ਵਾਲੀ। ਤੇ ਬਾਕੀ ਨਾ ਬੋਲਣਾ ਬਾਈ ਨਾ 20 ਤੋਂ ਬਾਹਰ ਜਾਣਾ।
ਇਸ ਵੇਲੇ ਤਿਆਰ ਹੈ, ਜਿਹੜਾ 20 ਤੋਂ ਬਾਹਰ ਜਾਣਾ ਉਹ 15 ਦਿਨ।
ਤੇ ਬਾਕੀ ਬਾਈ ਨਾਲ ਸੰਪਰਕ ਜ਼ਰੂਰ ਕਰ ਲਿਓ ਇੱਕ ਵਾਰੀ ਚੰਗੇ ਪਸ਼ੂ ਖਰੀਦਣ ਦੇ ਚਾਹਵਾਨ।
ਜੇ ਵਧੀਆ ਵਿਕੀਆਂ ਤਾਂ ਵੇਚਾਂਗੇ, ਨਹੀਂ ਉਹ ਹੈਗੀਆਂ ਹੀ ਨੇ। ਦੁੱਧ ਆਪਣਾ 20 ਤੋਂ ਬਾਹਰ ਹੈ ਉਹਨਾਂ ਦਾ।
ਠੀਕ ਆ ਬਾਈ, ਠੀਕ।
ਤੋਰਾ।
ਲੈ ਮਿੱਤਰੋ, ਜਰਸੀ ਦੀ ਕ੍ਰਾਸ ਮਿਕਸੀ ਬੈਠ ਦਿਖਾਉਣ ਲੱਗੇ। ਤੋਰ ਬਾਈ, ਤਾਜੀ ਸੂਈ ਆ, ਮਾਂਗਰਾ ਬੱਸੀ ਤੇ ਵਧੀਆ ਥਣ ਲੇਵਾ ਸਾਫ ਆ। ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ। ਤੇ ਬਾਕੀ ਤਾਜੀ ਸੂਈ ਆ, ਮਾਂਗਰ ਬੱਸੀ ਆ, ਭਾਂਡਾ ਟਾਇਟ ਆ ਥੋੜਾ ਜਿਹਾ। ਮੋੜਦਾ ਬਾਈ ਥੋੜਾ ਜਿਹਾ 19 21 ਸਾਈਡ 'ਚ ਵੀ ਜਿਵੇਂ ਆਪਾਂ ਕਹਦੀ ਲੱਗਦਾ। ਤੇ ਬਾਕੀ ਸਾਫ ਆ ਲੇਵਾ ਹਨਾ, ਜਰਸੀ ਕ੍ਰਾਸ ਆ ਗਈ। ਤੇ ਬਾਕੀ ਬਾਈ ਨੂੰ ਪੁੱਛਦੇ ਆ ਕੀ ਗੱਲਬਾਤ ਆ, ਕਿੰਨਾ ਕੁ ਦੁੱਧ ਬਾਅਦ ਆ। ਮਗਰ ਬੱਸੀ ਵੀ ਤੁਸੀਂ ਦੇਖ ਲਿਓ ਇੱਕ ਵਾਰੀ ਹਨਾ। ਤੇ ਬਾਕੀ ਗੱਲ ਕਰਦੇ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ।
ਦੋ ਦੋ। ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਨਾਮ ਦੱਸੋ ਪਹਿਲਾਂ।
ਨਾਮ ਜੀ ਚਰਨਜੀਤ ਸਿੰਘ।
ਠੀਕ ਆ ਚਰਨਜੀਤ, ਪਿੰਡ ਬਾਈ?
ਵੱਡੀ ਦਰਿਆਪੁਰ ਹੈ ਜੀ।
ਵੱਡੀ ਦਲੀਆਪੁਰਾ, ਜ਼ਿਲ੍ਹਾ ਮਾਨਸਾ।
ਵੱਡੀ ਦਰਿਆਪੁਰ, ਹਾਂ, ਜ਼ਿਲ੍ਹਾ ਮਾਨਸਾ ਜੀ।
ਠੀਕ ਆ, ਠੀਕ ਆ। ਤੇ ਚਰਨਜੀਤ ਜੀ ਆਪਾਂ ਗੱਲ ਕਰ ਲਈ ਬਾਈ ਬੈੜ ਦੀ, ਕਿੰਨੇ ਸੂਏ ਆ?
ਇਹ ਭਲੂਣ ਵੱਛੀ ਸੂਈ ਹੈ ਜੀ।
ਭਲੂਣ ਪਹਿਲੇ ਸੂਏ।
ਹਾਂ ਜੀ, ਪਹਿਲੇ ਸੂਈ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਹੋ ਗਏ ਜੀ 12 ਦਿਨ।
12 ਦਿਨ। ਮਗਰ ਬੱਸੀ ਹੈ ਨਾ?
ਮਗਰ ਵੱਛੀ।
ਠੀਕ ਆ। ਤੇ ਦੁੱਧ ਹੁਣ ਕਿੰਨਾ ਕੁ ਬਾਈ ਇਸ ਟਾਈਮ?
ਦੁੱਧ ਇਹ ਥੱਲੇ ਇਸ ਟਾਈਮ ਜੀ 17 ਲੀਟਰ ਹੈ ਪੂਰਾ ਜੀ।
ਪੂਰਾ 17 ਲੀਟਰ ਦੁੱਧ ਆ। ਤੇ ਤਸੱਲੀ ਹੋ ਜੂ?
ਹਾਂ ਹਾਂ ਜੀ।
ਤਸੱਲੀ ਤੁਸੀਂ ਕਰਨੀ ਆ। ਠੀਕ ਆ। ਤੇ ਬਾਈ ਰੇਟ ਦੀ ਗੱਲ ਕੀ ਆ ਚਰਨਜੀਤ ਦਾ?
ਰੇਟ ਜੀ 70,000 ਰੁਪਈਆ ਮੁੱਲ ਤਾਂ।
70,000 ਰੁਪਇਆ।
ਹਾਂ ਜੀ, ਮਾਨਦੇ ਜੀ ਮੌਕੇ ਤੇ 62,000 ਦੀ ਛੱਡ ਦਾਂਗੇ ਜੀ।
ਮਾਨਤਾਨ ਕਿੰਨਾ ਕਰ ਦੇਗਾ? 62,000।
ਹਾਂ ਜੀ।
ਠੀਕ ਆ। ਲੈ 62,000 ਰੇਟ ਆ। ਬਾਕੀ ਬਾਈ ਨਾਲ ਤੁਸੀਂ ਸੰਪਰਕ ਕਰ ਲਿਓ। ਨੰਬਰ ਕਿੰਨਾ ਸੀ? ਇੱਕ ਵਾਰੀ ਨੰਬਰ ਬੋਲ ਦੇ।
ਨੰਬਰ 94787 80199।
ਇਸ ਨੰਬਰ ਤੇ ਸੰਪਰਕ ਕਰਕੇ ਜਾਣਕਾਰੀ ਲੈ ਸਕਦੇ ਹੋ। ਲੈ ਮਿੱਤਰੋ ਨਾ ਆਪਾਂ ਇੱਕ ਝੋਟਾ ਤੋਰ ਕੇ ਦਿਖਾਉਣਾ ਤੁਹਾਨੂੰ। ਤੋਰ ਬਾਈ ਇੱਧਰ ਨੂੰ ਮਾੜਾ ਜਿਹਾ। ਤੁਰਦਾ ਤੁਸੀਂ ਚੈੱਕ ਕਰ ਲਓ। ਤੇ ਬਾਕੀ ਪੂਰੀ ਡਿਟੇਲ ਬਾਈ ਤੋਂ ਲੈ ਕੇ ਦੇਵਾਂਗੇ। ਸਾਫ ਸੁਥਰਾ ਤੇ ਪੂਰਾ ਜੈਡ ਬਲੈਕ ਹਨਾ। ਤੇ ਬਾਕੀ ਚੰਗਾ ਵਧੀਆ। ਤੇ ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰਾਵਾਂਗੇ। ਜੈਡ ਬਲੈਕ ਝੋਟਾ, ਜੇ ਕਿਸੇ ਨੇ ਕਈ ਵਾਰ ਸ਼ਕੀਨ ਕੱਟਾ ਜਿਵੇਂ ਆਪਾਂ ਕਹਦੀਏ ਹਨਾ, ਫਾਰਮ ਫੂਰਮ ਤੇ ਰੱਖਣਾ ਹੁੰਦਾ ਜਾਂ ਡਾਇਰੈਕਟ ਕ੍ਰਾਸਿੰਗ ਵਾਸਤੇ ਪਿੰਡ ਦੇ ਵਿੱਚ ਬੰਨ੍ਹ ਦੇ ਬਾਈ ਰੱਖਣਾ ਹੁੰਦਾ, ਤਾਂ ਬਾਕੀ ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਸਿੰਗ ਸੁੰਗ ਪੂਰਾ ਕੁੰਡਾ ਤੇ ਸ਼ਕੀਨ ਆ ਤੇ ਸਰਵਿਸ ਸ਼ੁਰੂ ਆ। ਤੇ ਬਾਕੀ ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲੈਣੇ। ਉਰਾਂ ਆ ਜਾ ਬਾਈ, ਉਧਰ ਨੂੰ ਹਟ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ।
ਤੇ ਨਾਮ ਦੱਸੀ ਬਾਈ ਪਹਿਲਾਂ ਦਾ।
ਅਵਤਾਰ ਸਿੰਘ ਜੀ।
ਅਵਤਾਰ, ਪਿੰਡ ਬਾਈ?
ਤੂਰ ਬੰਜਾਰਾ ਜੀ।
ਦੂਰ ਬੰਜਾਰ, ਜ਼ਿਲ੍ਹਾ?
ਜ਼ਿਲ੍ਹਾ ਸੰਗਰੂਰ ਹੈ ਜੀ।
ਸੰਗਰੂਰ। ਤੇ ਅਵਤਾਰ, ਜੇ ਆਪਾਂ ਝੋਟੇ ਦੀ ਗੱਲ ਕਰ ਲਈਏ ਬਾਈ, ਕਿੰਨੇ ਟਾਈਮ ਦਾ?
ਇਹ 2.5 ਸਾਲ ਦਾ ਹੋ ਗਿਆ।
2.5 ਸਾਲ ਦਾ। ਲਾਉਂਦਾ ਮਤਲਬ?
ਹਾਂਜੀ।
ਸਰਵਿਸ ਸ਼ੁਰੂ ਆ, 2.5 ਸਾਲ ਦਾ ਗਾ। ਤੇ ਕਿਹੜੇ ਸੀਮਨ ਸੂਮਨ ਦਾ ਬਾਈ?
ਇਹ ਸਿਮਨ ਦਾ ਇਹ ਗੋਪੀ ਬੰਦ ਆ ਜੀ ਉਹਦਾ।
ਗੋਪੀ ਵੰਡ ਦਾ।
ਹਾਂ ਜੀ।
ਠੀਕ ਆ। ਤੇ ਬਾਕੀ ਸਰਵਿਸ ਸ਼ੁਰੂ ਆ ਮਿੱਤਰੋ। ਤੇ ਅੱਜ ਬਾਈ ਸੇਲ ਕਰਨ ਆਏ ਸੀ ਜੈਡ ਬਲੈਕ ਝੋਟਾ। ਤੇ ਇੱਕ ਵਾਰੀ ਅਵਤਾਰ ਨੰਬਰ ਬੋਲੀ ਬਾਈ।
ਦੱਸੀ ਨੰਬਰ ਮੇਰਾ ਵਾਲਾ ਨੰਬਰ ਦੱਸੀ ਬਾਈ ਨੂੰ।
ਕਿੰਨਾ ਬਾਈ? 86900
93।
86993 65 88265 ਇਹ ਬਾਈ ਦਾ ਨੰਬਰ ਆ। ਤੇ ਪਿੰਡ ਆ ਤੂਰ ਬੰਜਾਰ, ਜ਼ਿਲ੍ਹਾ ਸੰਗਰੂਰ ਆ। ਤੇ ਰੇਟ ਦੀ ਗੱਲ ਆਂਦੀ ਅਵਤਾਰ ਬਾਈ?
ਰੇਟ ਕਰਦੇ ਜੀ 2.5।
2.5। ਮਾਨਦਾਨ ਕਿੰਨਾ ਕੋਈ?
ਲਵੇ ਜੀ ਕਰ ਦਾਂਗੇ ਜੀ ਦੇਖ।
ਲਵੇ ਜੀ।
ਹਾਂਜੀ।
ਰੇਟ ਮੰਡੀ ਦੇ ਹਿਸਾਬ ਕਰਨਾ।
ਹਾਂਜੀ।
ਰੇਟ ਮੰਡੀ ਦੇ ਹਿਸਾਬ ਕਰਨਾ ਪੈਂਦਾ ਮਿੱਤਰੋ। ਤੇ ਬਾਕੀ ਬਾਈ ਕਹਿੰਦਾ ਮੌਕੇ ਤੇ ਮਾਨਤਾਨ ਜ਼ਰੂਰ ਕਰਕੇ ਤੋਰਾਂਗੇ। ਜੇ ਝੋਟਾ ਤੁਹਾਡੇ ਪਸੰਦ ਆਉਂਦਾ ਤਾਂ ਬਾਕੀ ਬਾਈ ਨਾਲ ਸੰਪਰਕ ਕਰ ਲਿਓ। ਚੰਗਾ ਸ਼ੌਕੀਨ ਆ, ਕਈ ਵਾਰ ਪਿੰਡ ਪੁੰਡ ਦੇ ਵਿੱਚ ਲੈ ਕੇ ਰੱਖਣਾ ਹੁੰਦਾ ਜਾਂ ਕਈ ਵਾਰ ਅਗਲਾ ਕਹਿੰਦਾ ਸੌਂਕੀ ਯਾਰ ਫਾਰਮ ਤੇ ਰੱਖ ਲਈ, ਹਨਾ?
ਹਾਂਜੀ।
ਵਧੀਆ ਚੰਗਾ ਜੈਡ ਬਲੈਕ ਝੋਟਾ ਤੇ ਪੂਰੀ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ।